ਸ੍ਰੀ ਅਕਾਲ ਜੀ, ਮੈਂ ਇੰਜੀਨੀਅਰ ਨਗਿੰਦਰ ਸਿੰਘ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਘਰ ਦਾ ਲੈਂਟਰ ਪਾਉਂਦੇ ਸਮੇਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਲੈਂਟਰ ਪਾਉਂਦੇ ਸਮੇਂ ਸਮੱਗਰੀ ਦੀ ਚੋਣ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਛੱਤ ਮਜ਼ਬੂਤ ਅਤੇ ਲੰਬਾ ਸਮਾਂ ਟਿਕ ਸਕੇ। ਸੀਮੈਂਟ ਹਮੇਸ਼ਾ ਵਧੀਆ ਕੁਆਲਿਟੀ ਦਾ ਅਤੇ ਫਰੈਸ਼ ਵਰਤਣਾ ਚਾਹੀਦਾ। ਸੀਮੈਂਟ OPC 43 ਜਾਂ 53 ਗ੍ਰੇਡ ਜ਼ਿਆਦਾਤਰ ਲੈਂਟਰ ਲਈ ਵਰਤੋ। ਸਾਫ਼ ਅਤੇ ਛਾਣਿਆ ਹੋਇਆ ਦਰਿਆਈ ਰੇਤਾ ਲੈਂਟਰ ਲਈ ਵਧੀਆ ਮੰਨਿਆ ਜਾਂਦਾ ਹੈ। ਚੈੱਕ ਕਰੋ ਰੇਤੇ ਵਿੱਚ ਮਿੱਟੀ ਵਗੈਰਾ ਨਾ ਹੋਵੇ। ਬਜਰੀ ਹਮੇਸ਼ਾ 10 mm ਅਤੇ ਵਧੀਆ ਕੁਆਲਿਟੀ ਦੀ ਵਰਤੋ, ਜੇਕਰ ਲੈਂਟਰ ਦੀ ਮੋਟਾਈ 5 ਜਾਂ 6 ਇੰਚ ਹੈ। ਲੈਂਟਰ ਹਮੇਸ਼ਾ ਇੱਕੋ ਵਾਰ ਵਿੱਚ ਪਾਇਆ ਜਾਵੇ, ਟੁਕੜਿਆਂ ਵਿੱਚ ਨਹੀਂ। ਕੰਕਰੀਟ ਵਿੱਚ ਵਾਈਬ੍ਰੇਟਰ ਮਾਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਲੈਂਟਰ ਵਿੱਚੋਂ ਖੋਖਲਾ ਨਾ ਰਹੇ। ਲੈਂਟਰ ਸੁੱਕਣ ਤੋਂ ਬਾਅਦ ਘੱਟੋ ਘੱਟ 8-10 ਦਿਨ ਪਾਣੀ ਦੇਣਾ ਬਹੁਤ ਜ਼ਰੂਰੀ ਹੈ। ਪਾਣੀ ਨਾ ਦੇਣ ਤੇ ਲੈਂਟਰ ਵਿੱਚੋਂ ਕੱਚਾ ਰਹਿ ਜਾਂਦਾ ਹੈ ਅਤੇ ਤਰੇੜਾਂ ਪੈ ਜਾਂਦੀਆਂ ਹਨ। ਲੈਂਟਰ ਵਿੱਚ ਸਰੀਆ ਹਮੇਸ਼ਾ ਵਧੀਆ ਕੁਆਲਿਟੀ ਦਾ ਅਤੇ ਡਰਾਇੰਗ ਮੁਤਾਬਕ ਹੀ ਸਰੀਆ ਵਰਤੋ। ਆਮ ਤੌਰ ਤੇ ਰਿਹਾਇਸ਼ੀ ਘਰਾਂ ਦੀ ਛੱਤ ਦੀ ਮੋਟਾਈ 5 ਜਾਂ 6 ਇੰਚ ਰੱਖੋ। 6 ਇੰਚ ਮੋਟਾਈ ਮਜ਼ਬੂਤ ਮੰਨੀ ਜਾਂਦੀ ਹੈ। ਇਸ ਤੇ ਇੱਕ ਜਾਂ ਦੋ ਮੰਜ਼ਿਲਾ ਘਰ ਆਸਾਨੀ ਨਾਲ ਟਿਕ ਸਕਦਾ ਹੈ। ਇਹ ਸਾਰੀਆਂ ਸਾਵਧਾਨੀਆਂ ਵਰਤ ਕੇ ਲੈਂਟਰ ਸੇਫ, ਮਜ਼ਬੂਤ ਤੇ ਟਿਕਾਊ ਬਣਦਾ ਹੈ। ਉਮੀਦ ਕਰਦਾ ਹਾਂ ਦੋਸਤੋ, ਮੇਰੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਜਦੋਂ ਤੁਸੀਂ ਨਵਾਂ ਘਰ ਬਣਾਓਗੇ, ਇਹ ਵੀਡੀਓ ਤੁਹਾਡੀ ਮਦਦ ਕਰੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਪੇਜ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਇਸੇ ਤਰ੍ਹਾਂ ਹੀ ਕਿਸੇ ਹੋਰ ਵਧੀਆ ਟੌਪਿਕ ਤੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।